ਲੋ ਬਈ, ਗੁਰਮੀਤ ਬਾਈ ਕਹਿੰਦਾ ਮੈਂ ਗੱਡੀ ਦਾ ਆਪਦੀ ਰੇਟ ਲਾਉਂਗਾ, ਕਹਿੰਦਾ ਪੂਰੀ ਮਾਰਕੀਟ ਸਭ ਤੋਂ ਘੱਟ ਰੇਟ ਕਹਿੰਦਾ ਮੈਂ ਆਪਦੀ ਗੱਡੀ ਤੇ ਲਾਉਂਗਾ। ਤੋ ਬਾਈ, ਜਿਵੇਂ ਜਿਵੇਂ ਟਾਈਮ ਬੀਤਦਾ ਜਾ ਰਿਹਾ, ਇਹ ਮੇਲਾ ਭਰਦਾ ਜਾ ਰਿਹਾ। ਇਸ ਟਾਈਮ ਟਾਈਮ ਹੋ ਚੁੱਕਿਆ ਲਗਭਗ 2 ਵੱਜ ਚੁੱਕੇ ਨੇ। ਲਓ ਜੀ, ਇੱਕ ਮਰੂਤੀ ਵੀ ਖੜੀ ਆ Bathinda ਨੰਬਰ। ਇਹ ਬਾਈ ਚਾਹ ਪਾਣੀ ਦੀ ਵੀ ਫੁੱਲ ਸੇਵਾ ਇੱਥੇ। ਤੇ ਇੱਕ ਸਕਾਰਪੀਓ ਗੱਡੀ ਖੜੀ ਹੈ ਬਾਈ, ਯੂਕੇ ਨੰਬਰ 3474 ਤੇ S10 ਆਈ ਗੱਡੀ, 2016 ਮਾਡਲ, ਡੀਜ਼ਲ, ਫਸਟ ਓਨਰ ਹੈ, 78,000 ਕਿਲੋਮੀਟਰ ਰੀਡਿੰਗ ਹੈ ਗੱਡੀ। ਆਹ ਦੇਖੋ ਬਾਈ ਜੀ, ਇਹ ਗੱਡੀ ਦੀ ਟਰਾਇਲ ਚੱਲ ਰਿਹਾ ਜੀ, ਸਵਿਫਟ ਗੱਡੀ ਵਰਨਾ 2012 ਮਾਡਲ, 1,02,000 ਕਿਲੋਮੀਟਰ ਚੱਲੀ, ਡੀਜ਼ਲ, 340। ਕਿੱਦਾਂ ਦੀ ਗੱਡੀ ਤੁਸੀਂ ਇੱਥੇ ਮਾਰਕੀਟ 'ਚ ਲੈਣ ਆਏ ਹੋ ਜੀ ਅੱਜ ਕਾਰ ਮੇਲੇ 'ਚ?
ਅਸੀਂ ਪਹਿਲਾਂ ਤਾਂ ਸੋਚਿਆ ਸੀਗਾ ਵੀ ਉੱਧਰ ਜਾਵਾਂਗੇ ਗੁੜਗਾਉਂ।
ਗੁੜਗਾਉਂ ਜਾਣ ਦਾ ਪਲਾਨ ਕੀਤਾ ਸੀ।
ਫੇਸਬੁੱਕ 'ਤੇ ਦੇਖਿਆ ਤਾਂ ਮੈਂ ਕਿਹਾ ਚਲੋ ਦੇਖ ਕੇ ਆਉਂਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਬਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ Bathinda, ਕਿਉਂਕਿ ਇੱਥੇ ਹੋਣ ਜਾ ਰਿਹਾ ਹੈਗਾ ਕਾਰਾਂ ਦਾ ਬਹੁਤ ਵੱਡਾ ਫੈਸਟੀਵਲ। ਤੁਹਾਨੂੰ ਦਿਖਾਉਣ ਲੱਗੇ ਹਾਂ Bathinda ਕਾਰ ਬਾਜ਼ਾਰ, ਜੋ ਕਹਿੰਦੇ Punjab ਦਾ ਇਸ ਟਾਈਮ ਤੇ ਨੰਬਰ 1 ਕਾਰ ਮੇਲਾ ਹੈ। ਤੇ ਆਪਾਂ ਇਸ ਵੀਡੀਓ 'ਚ ਤੁਹਾਨੂੰ ਸਾਰਾ ਕਾਰ ਮੇਲਾ ਚੈੱਕ ਕਰਵਾਵਾਂਗੇ। ਮੇਰੇ ਨਾਲ ਹੈਗੇ ਨੇ ਇਸ ਟਾਈਮ ਤੇ ਗੁਰਮੀਤ ਸਿੰਘ, ਜੋ ਕਿ GS motor Talwandi Sabo ਦੇ ਓਨਰ ਨੇ, ਤੇ ਬਾਈ ਇੱਕ ਬਹੁਤ ਵਧੀਆ ਕਾਰ ਮਕੈਨਿਕ ਵੀ ਨੇ, ਤੇ ਕਾਰ ਦਾ ਸੇਲ ਪਰਚੇਜ਼ ਦਾ ਬਾਈ ਦਾ ਕੰਮ ਵੀ ਹੈਗਾ। ਤੇ ਮੈਂ ਬਾਈ ਸਾਹਿਬ ਦੇ ਨਾਲ ਹੀ ਆਇਆ, ਕਿਉਂਕਿ ਇਹ ਤੁਹਾਨੂੰ ਪਤਾ ਹੀ ਇੱਥੇ ਕਾਰ ਬਾਜ਼ਾਰ ਮੇਲਾ ਅਟੈਂਡ ਕਰਨ ਆਏ ਹੋਏ ਆ, ਤੇ ਅਸੀਂ ਦੋਨੋਂ ਜਾਣੇ ਤੁਹਾਨੂੰ ਸਾਰਾ ਕਾਰ ਬਾਜ਼ਾਰ ਦਿਖਾਵਾਂਗੇ। ਤੇ ਆਪਣੀ ਵੀਡੀਓ ਨੂੰ ਐਂਡ ਤੱਕ ਤੁਸੀਂ ਸਾਰੀ ਵੀਡੀਓ ਦੇਖਣੀ ਆ, ਜਿਹੜੇ ਬਾਈ ਕਾਰ ਲਾਈਕ ਕਰਦੇ ਆ, ਕਾਰਾਂ ਵਗੈਰਾ ਖਰੀਦਣੀਆਂ ਚਾਹੁੰਦੇ ਨੇ। ਤੇ ਬਾਕੀ ਚੈਨਲ ਨੂੰ Subscribe ਕਰ ਲਓ ਬਾਈ, ਜਿਹੜੇ ਜਿਹੜੇ ਜਾਣੇ ਆਪਣੇ ਨਿਊ ਜੁੜੇ ਹੋਏ ਨੇ। ਤੇ ਕਰਦੇ ਆਪਾਂ ਅੱਜ ਦੀ ਵੀਡੀਓ ਦੀ ਸ਼ੁਰੂਆਤ। ਬਾਈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਜੀਪ ਖੜੀ 1988 ਮਾਡਲ ਡੀਜ਼ਲ, ਜਿਹਦੀ ਡਿਮਾਂਡ ਬਾਈ ਨੇ ਕੀਤੀ ਹੋਈ ਹੈ 1,32,000। ਤੇ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਗੱਡੀ ਬਾਰੇ ਥੋੜ੍ਹੀ ਬਹੁਤ ਡਿਟੇਲ ਦੱਸੋ ਸਾਨੂੰ ਜੀ।
ਇਹ ਬਾਈ 1988 ਮਾਡਲ ਆ ਜੀ।
ਹਾਂਜੀ ਵੀਰੇ।
ਵਿਦਆਊਟ ਪਾਸਿੰਗ ਹੈ ਜੀ।
ਠੀਕ ਹੈ ਜੀ।
ਇੰਜਨ ਗੇਅਰ ਦੀ ਵਧੀਆ ਕਾਰ ਆ, ਟਾਇਰ ਨਵੇਂ ਆ ਜੀ।
ਠੀਕ ਹੈ ਸਰ। ਠੀਕ ਹੈ, ਆਪਣਾ ਸਰ ਮੋਬਾਈਲ ਨੰਬਰ ਤੇ ਐਡਰੈਸ ਬੋਲ ਦਿਓ ਜੀ।
ਆਪਣਾ ਵੀਰੇ ਰੁਪਿੰਦਰ ਸਿੰਘ ਦਾ ਨਾਮ ਆ। ਫਰਮ ਦਾ ਨਾਮ ਡੀਕੇ ਮੋਟਰ ਹੈ ਜੀ।
ਠੀਕ ਹੈ ਬਾਈ ਜੀ। ਠੀਕ ਹੈ ਸਰ।
100 ਫੁੱਟੀ ਰੋਡ, ਘੋੜਾ ਚੌਂਕ ਤੇ।
ਠੀਕ ਹੈ।
ਤੇ ਹੈਗਾ 62 392 70 242।
ਹਾਂਜੀ। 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 ਠੀਕ ਹੈ ਸਰ।
ਬਾਕੀ ਬਾਈ, ਜਿਵੇਂ ਪ੍ਰਾਈਸ ਲਿਖਿਆ ਹੋਇਆ 1,32,000 ਰੁਪਏ, ਫਿਕਸ ਪ੍ਰਾਈਸ ਹੈ ਕਿ ਥੋੜਾ ਬਹੁਤ ਹੋ ਜਾਊਗਾ?
ਨੈਗੋਸ਼ੀਏਬਲ ਹੈਗਾ ਇਹ?
ਇਹ ਬਾਈ ਮਾੜਾ ਮੋਟਾ ਹੋ ਜਾਊਗਾ, ਵੈਸੇ ਤਾਂ ਫਿਕਸ ਨੂੰ ਲਾਇਆ ਹੋਇਆ ਜੋ ਵੀ ਪ੍ਰਾਈਜ਼ ਹੈ।
ਅੱਛਾ।
ਠੀਕ ਹੈ।
ਵੀ ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ।
ਜੇ ਮੌਕੇ ਤੇ ਕੋਈ ਆਪਣੀ ਵੀਡੀਓ ਦੇਖ ਕੇ ਬੰਦਾ ਆਉਂਦਾ, ਕਿੰਨੇ ਪੈਸੇ ਛੱਡ ਦਾਂਗੇ ਜੀ ਬੰਦਾ?
ਆਪਾਂ 1,25,000 ਦੀ ਦੇ ਦਾਂਗੇ।
ਲਓ ਵੀ ਬਾਈ, 1,25,000 ਰੁਪਏ ਦੀ ਜੀਪ ਤੁਹਾਨੂੰ ਬਾਈਆਂ ਨੇ ਸਪੈਸ਼ਲ ਡਿਸਕਾਊਂਟ ਕੀਤਾ, ਵੈਸੇ ਫਿਕਸ ਪ੍ਰਾਈਸ ਲੱਗਿਆ ਹੋਇਆ।
7000 ਸਿੱਧਾ ਛੱਡਤਾ ਬਾਈ ਨੇ।
ਸੋ ਕਿਸੇ ਵੀਰ ਨੇ ਲੈਣੀ ਹੈ, ਬਾਈ ਨੂੰ ਤੁਸੀਂ ਕੰਟੈਕਟ ਕਰ ਲਿਓ।
ਬਾਈ, ਗੱਡੀ ਦੀ ਪੂਰੀ ਕੰਡੀਸ਼ਨ ਚੈੱਕ ਕਰੋ ਤੁਸੀਂ ਆਪਣੇ ਹਿਸਾਬ ਨਾਲ।
ਇੱਕ ਵਾਰ ਚੈੱਕ ਕਰ ਲਓ ਤੁਸੀਂ, ਚਾਰੇ ਸਾਈਡਾਂ ਦੇਖ ਸਕਦੇ ਹੋ। ਜਿਵੇਂ ਕਿ ਬਾਈ ਨੇ ਦੱਸਿਆ, ਟਾਇਰ ਵਗੈਰਾ ਬਿਲਕੁਲ ਵਧੀਆ ਸਾਫ਼ ਕੰਡੀਸ਼ਨ ਟਾਇਰ ਨੇ। ਕਹਿ ਸਕਦੇ ਹਾਂ ਵੀ ਆਪਾਂ 70 ਤੋਂ 80 ਪੈਸੇ ਜਿਹੜੇ ਟਾਇਰ ਪਏ ਨੇਗੇ। ਬਾਕੀ ਸੀਟਾਂ ਵਗੈਰਾ ਬਿਲਕੁਲ ਵਧੀਆ ਨੇ, ਚੈੱਕ ਕਰ ਸਕਦੇ ਹੋ। ਬਾਕੀ ਇਹਦੇ ਵਿੱਚ ਜਿਹੜਾ ਇੰਜਨ ਹੈ ਜੀ, DI engine ਆ ਉਹ, ਤੇ ਕਹਿ ਸਕਦੇ ਹਾਂ ਵੀ ਜਿਵੇਂ ਕਿ ਜੀਪਾਂ ਦੇ ਆਪਣੇ Punjab ਦੇ ਵਿੱਚ ਬਹੁਤ, ਹਾਂ, ਬਹੁਤ ਕੰਮ ਆਉਂਦੀ ਹੈ, ਜਿਵੇਂ ਕਿ ਜੀਪ ਜਾਂ ਕਿਸੇ ਨੇ ਕੋਈ ਟਰਾਲੀ ਪਾਉਣੀ ਹੈ ਮਗਰ, ਉਹ ਚੀਜ਼ਾਂ ਦੇ ਕੰਮ ਵੀ ਆ ਜਾਂਦੇ ਆ।
ਵੀ ਘਰਾਂ ਘਰਾਂ 'ਚ ਰੱਖਣ ਵਾਸਤੇ, ਪਿੰਡ 'ਚ ਰੱਖਣ ਵਾਸਤੇ ਮੈਂ ਓਕੇ ਚੀਜ਼ ਹੈ। ਜੀਪ ਤਾਂ ਮਿਲਦੀ ਬਹੁਤ ਘੱਟ ਹੈ ਜੀ।
ਕੋਈ ਆਪਣਾ ਖੇਤੋਂ ਸਮਾਨ ਲੈ ਕੇ ਆਉਣਾ, ਉਹ ਕੰਮਾਂ ਵਾਸਤੇ ਤੁਹਾਨੂੰ ਪਤਾ Punjab ਦੀ ਰਾਣੀ ਇੱਕ ਜੀਪ ਹੀ ਹੈ ਬਾਈ ਜੀ। ਸੋ ਕਿਸੇ ਵੀਰ ਨੇ ਜੀਪ ਖਰੀਦਣੀ ਹੈ, ਬਾਈ ਨੂੰ ਤੁਸੀਂ ਪੂਰੀ ਕੰਟੈਕਟ ਜ਼ਰੂਰ ਕਰੋ।
ਬਾਕੀ ਇਹ ਕਾਰ ਬਾਜ਼ਾਰ ਹੈਗਾ ਜੀ, ਦੇਖ ਸਕਦੇ ਹੋ।
ਤੇ ਬਾਕੀ ਬਾਈ ਜੀ, ਹੋਰ ਕਿਹੜੀਆਂ ਕਿਹੜੀਆਂ ਗੱਡੀਆਂ ਆਪਾਂ ਲਾਈਆਂ ਹੋਈਆਂ ਸੇਲ ਤੇ ਅੱਜ?
ਆਪਣੇ ਕੋਲੇ ਤਕਰੀਬਨ ਸਾਰੀਆਂ ਕਾਰਾਂ ਜੀ, ਦੋ ਸਕਾਰਪੀਓ ਖੜੀਆਂ ਜੀ, ਬਰੀਜਾ ਖੜੀ ਹੈ ਜੀ, ਲੀਵਾ, ਤਕਰੀਬਨ ਸਾਰੀਆਂ ਕਾਰਾਂ ਜੀ, ਜੋ ਵੀ ਕੋਈ ਵੀ ਲੱਖ ਤੋਂ ਲੈ ਕੇ 50 ਲੱਖ ਤਾਈਂ ਸਾਰੀਆਂ ਕਾਰਾਂ ਜੀ।
ਠੀਕ ਹੈ ਜੀ। ਮਤਲਬ ਕੋਈ ਵੀ ਕਾਰ ਚਾਹੀਦੀ ਹੋਵੇ ਤੁਹਾਨੂੰ ਕੋਈ ਕਾਲ ਕਰਕੇ ਪੁੱਛ ਸਕਦੇ। ਠੀਕ ਹੈ ਜੀ।
ਹਾਂਜੀ।
ਸੋ ਬਾਈ ਜੀ ਨੂੰ ਤੁਸੀਂ ਕੰਟੈਕਟ ਕਰ ਲਿਓ ਬਾਈ ਜਦੋਂ ਮਰਜ਼ੀ, ਤੇ ਬਹੁਤ ਵਧੀਆ ਵਧੀਆ ਗੱਡੀਆਂ ਨੇ ਬਾਈਆਂ ਨੇ ਰੱਖੀਆਂ ਹੋਈਆਂ ਨੇ।
ਉਹ ਜੀ ਇੱਕ ਸਵਿਫਟ ਗੱਡੀ ਤੁਹਾਨੂੰ ਦਿਖਾਉਣ ਲੱਗੇ ਹਾਂ ਅਸੀਂ, 8 ਮਾਡਲ, ਥਰਡ ਓਨਰ ਹੈ ਇਹ, 1,84,000 ਕਿਲੋਮੀਟਰ ਚੱਲੀ ਹੈ ਤੇ ਪ੍ਰਾਈਸ ਇਹਦਾ ਹੈਗਾ 1,40,000। ਕਾਰ ਮੇਲੇ 'ਚ ਗੱਡੀ ਪਹੁੰਚੀ ਹੋਈ ਹੈ ਵੀਰੇ ਇਹ, 2008 ਮਾਡਲ। ਬਾਕੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਕਾਫੀ ਸਾਰੀਆਂ ਗੱਡੀਆਂ ਦੀ ਡਿਲੀਵਰੀ ਵੀ ਹੋ ਰਹੀ, ਤੁਹਾਨੂੰ ਅਸੀਂ ਚੈੱਕ ਵੀ ਕਰਵਾਇਆ। ਆਪਾਂ ਨੂੰ ਕੋਈ ਹੋਰ ਵੀ ਡਿਲੀਵਰੀ ਵਾਲੀ ਗੱਡੀ ਮਿਲਦੀ ਹੈ, ਅਸੀਂ ਵੀ ਤੁਹਾਨੂੰ ਚੈੱਕ ਕਰਾਵਾਂਗੇ ਆ ਕੇ ਔਨ ਸਪੌਟ। ਤੇ ਇੱਕ ਸਕਾਰਪੀਓ ਗੱਡੀ ਖੜੀ ਹੈ ਬਈ, ਯੂਕੇ ਨੰਬਰ 3474 ਤੇ S10 ਆਈ ਗੱਡੀ, 2016 ਮਾਡਲ, ਡੀਜ਼ਲ, ਫਸਟ ਓਨਰ ਹੈ, 78,000 ਕਿਲੋਮੀਟਰ ਰੀਡਿੰਗ ਹੈ ਗੱਡੀ ਦੀ। ਆਫਰ ਪ੍ਰਾਈਸ ਬਾਈ ਨੇ ਰੱਖਿਆ ਹੋਇਆ 9,60,000 ਰੁਪਇਆ। DK motors. ਜਿਨ੍ਹਾਂ ਬਾਈਆਂ ਦੀ ਆਪਾਂ ਤੁਹਾਨੂੰ ਜੀਪ ਦਿਖਾਈ ਹੈ, ਉਹੀ ਬਾਈਆਂ ਦੀ ਇਹ ਗੱਡੀ ਸਕਾਰਪੀਓ ਖੜੀ ਹੈ। ਬਾਈਆਂ ਕੋਲ ਹੋਰ ਕਾਫੀ ਸਾਰੀਆਂ ਗੱਡੀਆਂ ਨੇ। ਇੱਧਰ ਖੜੀ ਹੈ Skoda Rapid, 2012 model, diesel, second owner ਹੈ,
ਬਸ ਮੈਂ ਤਾਂ ਆਪ ਦੇਖ ਰਿਹਾ ਸੀਗਾ ਜੀ।
ਮੈਂ ਦੇਖ ਰਹੀ ਸੀ, ਕਿਵੇਂ ਲੱਗਦੀ ਹੈ?
2,60,000 ਡਿਮਾਂਡ ਹੈ।
ਬਸ ਥੋੜਾ ਜਿਹਾ 12 ਕਰਕੇ ਤਾਂ ਮੈਨੂੰ ਥੋੜਾ ਜਿਹਾ ਉਹ ਲੱਗਿਆ ਵੀ 12 ਮਾਡਲ ਹੈ।
ਬਾਈ ਜੀ
ਠੀਕ ਹੈ ਜੀ।
ਵੈਸੇ ਤਾਂ ਸਾਫ਼ ਪਈ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿੱਦਾਂ ਦੀ ਗੱਡੀ ਤੁਸੀਂ ਇੱਥੇ ਮਾਰਕੀਟ 'ਚ ਲੈਣ ਆਏ ਹੋ ਜੀ ਅੱਜ ਕਾਰ ਮੇਲੇ 'ਚ?
ਅਸੀਂ ਪਹਿਲਾਂ ਤਾਂ ਸੋਚਿਆ ਸੀਗਾ ਵੀ ਉੱਧਰ ਜਾਵਾਂਗੇ ਗੁੜਗਾਉਂ।
ਗੁੜਗਾਉਂ ਜਾਣ ਦਾ ਪਲਾਨ ਕੀਤਾ ਸੀ।
ਫੇਸਬੁੱਕ 'ਤੇ ਦੇਖਿਆ ਤਾਂ ਮੈਂ ਕਿਹਾ ਚਲੋ ਦੇਖ ਕੇ ਆਉਂਦੇ ਹਾਂ ਕੋਈ ਕਰਿਆ ਤਾਂ ਵਧੀਆ।
ਹਾਂਜੀ ਸਰ,
ਕਿਵੇਂ ਲੱਗਿਆ ਫਿਰ ਅੱਜ ਦਾ ਮੇਲਾ ਬਾਈ?
ਵਧੀਆ, ਗੱਡੀਆਂ ਸਾਫ਼ ਖੜੀਆਂ ਜੀ, ਵਧੀਆ। ਬਾਕੀ ਟਰਾਈ ਕਰੀ ਜਾਂਦੇ ਜੀ, ਹੁਣੀ ਆਏ ਹਾਂ ਅਸੀਂ।
ਬਾਕੀ ਜ਼ਿਆਦਾਤਰ ਫਿਰ ਐਂ ਆ ਨਾ, ਜਿਵੇਂ ਹੁਣ ਤੁਸੀਂ ਗੁੜਗਾਉਂ ਲੈਣ ਜਾਓਗੇ, ਅਸੀਂ Punjab ਤੋਂ ਲਓਗੇ, Punjab ਨੰਬਰ ਤੁਹਾਨੂੰ ਮਿਲ ਜੂਗੀ, ਉਹ ਤੁਹਾਨੂੰ ਪੈਸੇ ਬਚਣਗੇ 40-50 ਹਜ਼ਾਰ ਰੁਪਏ।
ਠੀਕ ਹੈ। ਚਾਂਸ ਬਹੁਤ ਨੇ Punjab ਨੰਬਰ ਲੈਣ ਦੇ ਆਪਾਂ ਨੂੰ।
ਸਹੀ ਗੱਲ ਹੈ ਨਾ ਜੀ?
30,000 ਰੁਪਇਆ ਤਾਂ ਬਚਦਾ ਹੀ ਹੈ।
ਠੀਕ।
ਲਓ ਜੀ, ਇੱਕ ਮਰੂਤੀ ਵੀ ਖੜੀ ਹੈ Bathinda ਨੰਬਰ। ਇਹ ਬਾਈ ਜੀ 9 ਮਾਡਲ ਹੈ।
2009 ਮਾਡਲ ਆ ਬਾਈ ਜੀ, ਪਾਸਿੰਗ ਹੈਗੀ 2030 ਤੱਕ, ਪੈਟਰੋਲ ਦੀ ਆ, ਦੂਜੇ ਨਾਮ ਹੈ।
ਅੱਛਾ, ਕੀ ਇਹਦਾ ਡਿਮਾਂਡ ਕਿੰਨੀ ਰੱਖੀ ਹੋਈ ਇਹਨਾਂ ਨੇ?
ਰੇਟ ਦੀ ਡਿਮਾਂਡ ਰੱਖੀ ਹੈ ਬਾਈ ਜੀ 1,35,000 ਰੁਪਏ।
ਅੱਛਾ,
ਬਾਕੀ ਗੱਡੀ ਚੈੱਕ ਕਰ ਸਕਦੇ ਹੋ, ਸਾਫ਼ ਕੰਡੀਸ਼ਨ ਦੀ ਕਾਰ ਪਈ ਹੈ, ਅੰਦਰ ਵੀ ਚੈੱਕ ਕਰ ਸਕਦੇ ਹੋ ਬਾਈ।
ਅੰਦਰੋਂ ਚੈੱਕ ਕਰਾਇਓ ਕਿਵੇਂ ਹੈ? ਅੱਛਾ,
ਕਹਿ ਸਕਦੇ ਵੀ ਮਰੂਤੀ ਨੂੰ ਪਿਆਰ ਕਰਨ ਵਾਲਿਆਂ ਵਾਸਤੇ ਆ ਬਾਈ ਸਪੈਸ਼ਲ।
ਮਰੂਤੀ ਲਵਰ ਵਾਸਤੇ ਗੱਡੀ ਕਹਿ ਸਕਦੇ ਹਾਂ।
ਮਰੂਤੀ ਜੇ ਕਿਸੇ ਵੀਰ ਨੇ ਲੈਣੀ ਹੈ ਤਾਂ ਮੋਬਾਈਲ ਨੰਬਰ ਵੀ ਦੇਖ ਲਓ, ਬਾਈ ਨੇ ਲਿਖ ਰੱਖਿਆ ਹੈਗਾ ਉੱਤੇ, 9779402075।
ਅੱਛਾ ਅੱਛਾ।
ਬਾਈ ਨੇ ਮੋਬਾਈਲ ਨੰਬਰ ਵੀ ਦਿੱਤਾ ਹੋਇਆ ਵਿੱਚ।
ਬਾਕੀ ਆ ਦੇਖੋ ਬਈ, ਨੈਣੋ ਵੀ ਖੜੀ ਆ ਯਾਰ ਇੱਕ। ਆਹ ਦੇਖੋ ਬਾਈ ਜੀ, ਇਹ ਗੱਡੀ ਦੀ ਟਰਾਇਲ ਚੱਲ ਰਿਹਾ ਜੀ, ਸਵਿਫਟ ਗੱਡੀ।
ਟਰਾਈ ਦਵਾ ਕੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਬਾਈ ਜੀ, ਕੀ ਆਪਣਾ ਨਾਮ ਹੈ ਜੀ?
ਮੇਰਾ ਨਾਮ ਚੇਤਨ ਕੱਕੜ ਹੈ ਬਾਈ ਜੀ।
ਠੀਕ ਹੈ ਬਾਈ ਜੀ, ਕੀ ਆਪਣੀ ਕੰਪਨੀ ਦਾ ਨਾਮ ਕੀ ਹੈ ਜੀ?
ਮਾਡਰਨ ਮੋਟਰ ਹੈ।
Modern motor. ਬਾਈ ਜੀ, ਇਹ ਗੱਡੀ ਬਾਰੇ ਥੋੜ੍ਹੀ ਡਿਟੇਲ ਦੱਸੋ ਜਿਹੜੀ ਬਾਈ ਟਰਾਈ ਕਰ ਰਹੇ ਨੇ ਇਸ ਟਾਈਮ ਤੇ।
ਇਹ 2014 ਮਾਡਲ ਹੈ ਬਾਈ ਜੀ।
ਹਾਂਜੀ ਸਰ।
ਇਹ ਸੈਕੰਡ ਓਨਰ ਹੈਗੀ ਹੈ ਜੀ।
ਠੀਕ ਹੈ ਜੀ।
ਤੇ ਅਲੋਏ ਟਾਇਰ ਬਿਲਕੁਲ ਨਵੇਂ ਲੱਗੇ ਹੈਗੇ ਆ ਜੀ, ਵਿਦ NOC ਕਢਾ ਕੇ ਦੇਵਾਂਗੇ ਜੀ।
ਅੱਛਾ, ਆਹ ਦੇਖੋ ਬਾਈ ਟਰਾਈ ਕਰ ਰਹੇ ਨੇ ਗੱਡੀ।
ਹਾਂਜੀ।
ਤੇ ਇਹਦੀ ਬਾਈ ਡਿਮਾਂਡ ਕੀ ਰੱਖੀ ਹੋਈ ਹੈ ਜੀ ਆਪਾਂ ਗੱਡੀ ਦੀ ਇਸ ਟਾਈਮ ਤੇ?
ਇਹ 3.25 ਲੱਖ ਰੁਪਏ ਡਿਮਾਂਡ ਹੈਗੀ ਹੈ ਬਾਈ ਜੀ।
ਨੈਗੋਸ਼ੀਏਬਲ ਹੈ ਜੀ? ਔਨ ਟੇਬਲ।
ਨੈਗੋਸ਼ੀਏਬਲ ਹੋ ਜਾਊਗਾ ਜੀ। ਹਾਂਜੀ, ਜੋ ਵੀ ਲੋਨ ਵੀ ਹੋ ਜਾਏਗਾ ਜੀ।
ਲੋਨ ਵਗੈਰਾ ਕਰਾਉਣਾ ਹੋਵੇ ਕਿਸੇ ਨੇ? ਹੋ ਜਾਏਗਾ ਬਾਈ ਜੀ?
ਹਾਂਜੀ ਸਰ।
ਠੀਕ ਹੈ ਬਾਈ, ਆਪਣਾ ਉਹ ਦੱਸ ਦਿਓ, ਇੱਕ ਤਾਂ ਮੋਬਾਈਲ ਨੰਬਰ ਬੋਲ ਦਿਓ, ਇੱਕ ਐਡਰੈਸ ਬੋਲ ਦਿਓ ਸਰ।
ਮੋਬਾਈਲ ਨੰਬਰ ਹੈਗਾ ਜੀ ਆਪਣਾ 9876407984 ਜੀ।
ਹਾਂਜੀ, ਠੀਕ ਹੈ ਜੀ। ਐਡਰੈਸ ਜੀ ਆਪਣੇ ਸ਼ਾਪ ਦਾ ਕੋਈ ਹੋਵੇ ਜੀ ਆਪਣਾ?
ਆਪਣਾ ਜੀ ਨੀਅਰ ਹਾਜੀ ਰਤਨ ਚੌਂਕ, ਆਪੋਜ਼ਿਟ ਵਿਸ਼ਾਲ ਮੈਗਾ ਮਾਰਟ ਜੀ।
ਹਾਂਜੀ ਸਰ। ਠੀਕ ਹੈ, thank you ਬਾਈ ਜੀ।
ਠੀਕ, ਓਕੇ।
ਤੁਸੀਂ ਚੈੱਕ ਕਰ ਸਕਦੇ ਹੋ, ਹੋਰ ਕਾਫੀ ਗੱਡੀਆਂ ਨੇ, ਅਲੱਗ-ਅਲੱਗ ਗੱਡੀਆਂ ਦੀ ਟਰਾਇਲ ਚੱਲ ਰਿਹਾ ਜੀ ਤੇ ਬਹੁਤ ਦੂਰੋਂ ਦੂਰੋਂ ਲੋਕ ਆਪਣੀਆਂ ਆਪਣੀਆਂ ਗੱਡੀਆਂ ਲੈ ਕੇ ਆ ਰਹੇ ਨੇ।
ਬਹੁਤ ਹੋ ਗਿਆ ਖੁਦ।
Micra diesel, Verna 2012 model, 1,02,000 kilometre ਚੱਲੀ, ਡੀਜ਼ਲ, 340। ਆਲਟੋ K10 61,000 kilometre ਚੱਲੀ ਹੋਈ, 195। ਇੱਥੇ ਆਪਣੇ ਕੋਲੇ ਨਾ ਚਾਰ ਸਵਿਫਟ ਗੱਡੀਆਂ ਖੜੀਆਂ ਨੇ, ਯੂਪੀ, Punjab ਤੇ ਹਰਿਆਣਾ। ਯੂਪੀ ਨੰਬਰ ਦੀ ਗੱਲ ਕਰੀਏ ਆਪਾਂ, 12 ਮਾਡਲ ਹੈ, 81,000 ਕਿਲੋਮੀਟਰ ਚੱਲੀ ਹੋਈ ਹੈ, 2,95,000 ਇਹਦਾ ਰੇਟ ਆ। ਤੇ ਅਗਲੀ ਗੱਡੀ ਦੀ ਗੱਲ ਕਰੀਏ ਆਪਾਂ, 12 ਮਾਡਲ, 79,000 ਕਿਲੋਮੀਟਰ ਚੱਲੀ ਆ, 3.5 ਲੱਖ ਰੁਪਏ ਰੇਟ ਆ। ਨਾਲ ਨਾਲ ਆਪਾਂ ਗੁਰਮੀਤ ਬਾਈ ਦਾ ਵੀ ਰਿਵਿਊ ਲਵਾਂਗੇ, ਬਾਈ ਨੂੰ ਕਿਹੜੀ ਗੱਡੀ ਜਚੀ ਹੈ ਨਾ। ਹੋ ਗਏ, ਤੁਹਾਨੂੰ ਪਤਾ ਵੀ ਬਾਈ ਕੋਲੇ ਮਾਰੂਤੀ ਦੀਆਂ ਬਹੁਤ ਗੱਡੀਆਂ ਆਉਂਦੀਆਂ ਰਹਿੰਦੀਆਂ ਨੇ। 7 ਮਾਡਲ, 78,000 ਕਿਲੋਮੀਟਰ ਚੱਲੀ ਹੈ, 1,90,000।
ਬਹੁਤ ਗੱਡੀਆਂ ਪਹੁੰਚੀਆਂ ਨੇ ਬਾਈ ਜੀ ਅੱਜ।
ਭਈਆ, ਗੱਡੀ ਬਾਰੇ ਦੱਸੋ।
ਜਿਵੇਂ ਤੁਸੀਂ ਦੇਖ ਸਕਦੇ ਹੋ ਬਾਈ ਜੀ, ਇੱਕ ਮਾਰੂਤੀ ਸੁਜ਼ੂਕੀ ਸਵਿਫਟ ਖੜੀ ਆ ਹੋਰ ਜੀ, 11 ਮਾਡਲ ਹੈ, ਪੈਟਰੋਲ ਦੀ ਗੱਡੀ ਹੈ। ਜੇ ਆਪਾਂ ਰੇਟ ਦੀ ਗੱਲ ਕਰੀਏ, 2,80,000 ਰੁਪਏ ਬਾਈਆਂ ਦੀ ਡਿਮਾਂਡ ਲਿਖੀ ਹੋਈ ਹੈ। ਟੌਸ ਗੱਡੀ ਦੀ ਬਹੁਤ ਮਾਰਕੀਟ ਹੈ ਜੀ, ਟੌਸ ਗੱਡੀ ਖੜੀ ਹੈ ਇੱਥੇ, 2,90,000 ਰੁਪਈਆ। ਇਹ ਵੀ ਹੈਗੀ ਹੈ ਜੀ 12 ਮਾਡਲ ਡੀਜ਼ਲ ਦੀ, ਠੀਕ ਹੈ ਜੀ। ਬਾਕੀ ਤੁਸੀਂ ਇਸ ਸਾਈਡਾਂ ਚੈੱਕ ਕਰ ਸਕਦੇ ਹੋ, ਗੱਡੀਆਂ ਵੱਡੀਆਂ ਤੋਂ ਵੱਡੀਆਂ ਵੀ ਆਈਆਂ ਹੋਈਆਂ ਨੇ, Fortuner ਵਗੈਰਾ ਵੀ ਗੱਡੀ ਖੜੀ ਹੈ।
ਮਤਲਬ ਜਿਵੇਂ ਦੀ ਮਰਜ਼ੀ ਗੱਡੀ ਆਪਾਂ ਨੂੰ ਚਾਹੀਦੀ ਹੈ, ਉਵੇਂ ਦੀ ਆਪਾਂ ਨੂੰ ਗੱਡੀ ਮਿਲ ਜੂਗੀ ਇੱਥੇ, ਹੈ ਨਾ।
ਹਾਂਜੀ, ਇਹਨਾਂ ਦਾ ਪਰਚਾ ਫੜ ਕੇ ਕਲਾ ਕੇ
ਕੀ ਹਾਲ ਚਾਲ ਹੈ ਬਾਈ ਜੀ?
बढ़िया जी, बढ़िया जी।
क्या है लग रहा बाजार, कार बाजार?
बहुत अच्छा जी, बहुत अच्छा जी।
चाय पानी की सेवा लगा रहे हो?
हाँ, चाय पानी की सेवा जी, अपना ढाबा है नाली, सोनू ढाबा।
ठीक है, ठीक है, ठीक है। सोनू ढाबा, ठीक है, ठीक है। रोटी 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 खिलाते हो?
चाय पानी, रोटी राटी सारा कुछ बढ़िया, रोटी परोठा।
ਠੀਕ ਹੈ ਬਾਈ ਜੀ, ਓਕੇ। ਪਹੁੰਚੋ ਬਾਈ ਸੋਨੂ ਢਾਬਾ ਦੇ ਸਾਹਮਣੇ ਬਾਈ ਦਾ ਢਾਬਾ ਹੈ।
ਨਹੀਂ ਹੋਊਗੀ।
ਲੋ ਬਈ, ਗੁਰਮੀਤ ਬਾਈ ਕਹਿੰਦਾ ਮੈਂ ਗੱਡੀ ਦਾ ਆਪਦੀ ਰੇਟ ਲਾਉਂਗਾ, ਕਹਿੰਦਾ ਪੂਰੀ ਮਾਰਕੀਟ ਸਭ ਤੋਂ ਘੱਟ ਰੇਟ ਕਹਿੰਦਾ ਮੈਂ ਆਪਦੀ ਗੱਡੀ ਤੇ ਲਾਉਂਗਾ, ਕਹਿੰਦਾ ਰਿਕਾਰਡ ਹੀ ਤੋੜਨੇ ਨੇ ਅੱਜ। ਤੇ ਗੱਡੀ ਵੀ ਕਹਿੰਦਾ ਐ ਨਹੀਂ ਹੈਗੀ ਵੀ ਵਿਦਆਊਟ ਪਾਸਿੰਗ, ਗੱਡੀ ਵੀ ਪਾਸਿੰਗ ਵਾਲੀ ਦੇਊਂਗਾ, ਗਾਰੰਟੀ ਕਹਿੰਦਾ ਮੈਂ ਆਪਣੇ ਵੱਲੋਂ ਇੰਜਨ ਗੇਅਰ ਦੀ ਫੁੱਲ ਦੇਊਂਗਾ।
ਗੱਡੀ ਬਾਈ Bathinda ਨੰਬਰ ਗੱਡੀ ਹੈ, ਡਿਜ਼ਾਇਰ ਤੇ ਨਵੇਂ ਟਾਇਰ, ਨਵੇਂ ਟਾਇਰ।
Bathinda ਨੰਬਰ ਗੱਡੀ ਉਹ ਵੀ। ਮੈਨੂੰ ਲੱਗਦਾ ਨਹੀਂ ਇੰਨਾ ਘੱਟ ਰੇਟ ਆਪਾਂ ਪੂਰੀ ਮਾਰਕੀਟ ਘੁੰਮ ਕੇ ਵੀ ਬਈ ਲੱਗ ਜੂਗਾ ਜਿੰਨਾ ਤੂੰ ਲਾਤਾ।
ਮੈਂ ਕਿਹਾ ਚੱਲ ਲੈ ਜੂ, ਤੁਹਾਨੂੰ ਪਤਾ ਜਿਵੇਂ ਆਪਣੇ ਰੇਟ ਥੋੜ੍ਹਾ ਘੱਟ ਹੀ ਹੁੰਦੇ ਹੈਗੇ।
ਤੇ ਲਓ ਜੀ, ਆਪਾਂ ਇਹ ਪੇਪਰ ਲੈ ਲਿਆ, ਇਹਦੇ ਉੱਪਰ ਮਤਲਬ ਗੱਡੀ ਦੀ ਡਿਟੇਲ ਲਿਖ ਸਕਦੇ ਹਾਂ। ਤੇ ਬਾਈ ਗੁਰਮੀਤ ਕਹਿੰਦੇ ਜਿਹੜੀ ਆਪਾਂ ਗੱਡੀ ਲੈ ਕੇ ਆਏ ਹਾਂ ਉਹਦੇ ਉੱਪਰ ਆਪਾਂ ਲਿਖ ਕੇ ਲਾ ਕੇ ਦੇਣੇ ਆ ਕੀ ਰਿਸਪੌਂਸ ਹੈ।
ਆਪਾਂ ਮਿੱਤਰੋ ਸਾਰਿਆਂ ਨਾਲੋਂ ਘੱਟ ਰੇਟ ਲਾਉਣਾ ਇੱਥੇ ਗੱਡੀ ਤੇ। ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਆਪਣਾ ਰੇਟ ਹੁੰਦਾ ਗੱਡੀਆਂ ਦਾ, ਆਪਾਂ ਇੰਨਾ ਘੱਟ ਰੇਟ ਲਾਵਾਂਗੇ, ਦੇਖਾਂਗੇ ਵੀ ਕੋਈ ਖਰੀਦਦਾ ਜਾਂ ਨਹੀਂ ਖਰੀਦਦਾ। ਠੀਕ ਹੈ, ਰਿਸਪੌਂਸ ਚੈੱਕ ਕਰਾਂਗੇ।
ਰਿਸਪੌਂਸ ਚੈੱਕ ਕਰਦੇ ਹਾਂ। ਠੀਕ। ਲਓ ਜੀ, ਸਵਿਫਟ। ਬਾਈ ਕਹਿੰਦਾ ਮੈਂ ਇਹੋ ਜਿਹਾ ਰੇਟ ਲਿਖ ਦੂੰ, ਇਹੋ ਜਿਹਾ ਰੇਟ ਲਿਖ ਦੂੰ ਜਿਹੜਾ ਕਹਿੰਦਾ ਕਿਤੇ ਮਾਰਕੀਟ 'ਚ ਨਹੀਂ ਹੋਣਾ ਹੈਗਾ, ਰਿਕਾਰਡ ਹੀ ਤੋੜੂੰ ਕਹਿੰਦਾ ਅੱਜ ਸਾਰੇ। ਤਜਰਬੇ ਕਰਨਾ ਬਈ ਤੂੰ।
ਹਾਂ, ਕਿੰਨੀ ਇਹ ਗੱਡੀ ਯਾਰ 1 ਲੱਖ ਚੱਲਦੀ।
ਯਾਰ 2.5 ਲੱਖ ਰੁਪਏ ਲਿਖਣਾ।
ਚਾਬੀਆਂ ਫੜਾਇਓ ਬਈ। ਕਿੰਨਾ ਹੋ ਸਕਦਾ ਬਈ ਤੁਹਾਡੇ ਹਿਸਾਬ ਨਾਲ ਰੇਟ?
ਹੈਲੋ, ਕਿੰਨੇ ਲਿਖੀ ਰੇਟ?
ਥੱਲੇ ਕਿੰਨਾ ਕਿੰਨਾ ਲਿਖ ਸਕਦੇ ਆ?
150 ਲਿਖ ਦਿਓ ਬਾਈ, 11 ਮਾਡਲ ਕਾਰ ਦਾ, ਡੀਜ਼ਲ ਕਾਰ ਹੈ।
ਹੈਲੋ, ਹੋਰ ਵੀ ਦੱਸੋ, ਹੋਰ ਵੀ ਘਟਾ ਦਾਂਗੇ।
90,000 ਲਿਖ ਦਿਓ।
ਨੰਬਰ ਵੀ Punjab ਹੈ, ਕਿੱਥੋਂ ਲੈ ਕੇ ਜਾਊ?
ਅੱਜ ਲਿਖਿਆ ਦਿਓ ਆਫਰ price ਤੇ ਲਿਖ ਦਿਓ।
PB Punjab ਲਿਖ ਦਿਓ ਕਿੱਥੇ, ਇੱਥੇ Punjab ਕਿੱਥੇ ਲਿਖेंगे, ਬ੍ਰੈਕਟ 'ਚ ਲਿਖ ਦਿਓ।
Punjab ਕਿੱਥੇ ਲਿਖੇ?
ਆਫਰ ਪ੍ਰਾਈਸ, ਆਫਰ ਪ੍ਰਾਈਸ ਵੈਸੇ
ਨਹੀਂ, ਪ੍ਰਾਈਸ ਨਹੀਂ, ਨੰਬਰ।
Punjab Punjab ਇੱਥੇ ਮੈਂਸ਼ਨ ਕਰ ਦੇ ਨਾਲ ਬ੍ਰੈਕਟ 'ਚ PB 03 ਆ ਨਾ।
ਮੈਂਸ਼ਨ ਕਰ ਦਿਓ ਤੁਸੀਂ, ਪੀਬੀ ਰਜਿਸਟਰਡ ਲਿਖ ਦਿਓ, ਉਹ ਨਹੀਂ ਜਾਣ PB।
ਠੀਕ ਹੈ, ਕਿੰਨਾ ਲਿਖੀ ਰੇਟ?
ਹਾਂਜੀ, ਰੇਟ 90,000 ਲਿਖ ਦਿਓ ਜੇ ਸਕ੍ਰੈਪ ਹੀ ਹੈ ਤਾਂ ਜਿਹੜੇ ਹਿਸਾਬ ਨਾਲ ਤੁਸੀਂ।
ਸਕ੍ਰੈਪ ਨਹੀਂ, ਪਾਸਿੰਗ ਵੀ ਹੈਗੀ ਆ ਭਰਾਵਾ, ਦੂਜੇ ਨਾਮ ਗੱਡੀ ਹੈ।
ਉਹ ਬਾਈ ਕੱਲੀ ਪਾਸਿੰਗ ਹੀ ਹੁੰਦੀ ਹੈ ਨਾ, ਕਈ ਵਾਰੀ ਕਾਰ ਨਹੀਂ ਪਾਸਿੰਗ ਵਾਲੀ ਹੁੰਦੀ, ਕੰਡੀਸ਼ਨ ਨਹੀਂ ਪਾਸਿੰਗ
ਕਾਰ ਵੀ ਓਕੇ ਜਮਾ,
ਕਾਰ
ਵਾਲੀ ਹੁੰਦੀ।
ਇੰਜਨ ਦੀ ਗਰੰਟੀ।
ਜਮਾ ਓਕੇ ਆ
ਹੋਰ ਦੱਸ,
ਹੁਣ ਆਹ ਕਾਰ ਦੀ ਪਾਸਿੰਗ ਹੈ ਨਹੀਂਗੀ।
ਫੁੱਲ।
ਇਹਦੇ ਨਾਲ ਤਾਂ ਨਵੀਂ ਮੇਰੇ ਕੋਲ ਖੜੀ ਆ ਦੁਕਾਨ ਤੇ।
2.5 ਲੱਖ ਨਾ ਨਾ, ਉਹ ਜਨਰਲ ਗੱਲ ਕਰਦੇ ਵੀ ਇਹਦੇ ਬਰਾਬਰ ਤੁਸੀਂ 25 ਮਾਡਲ ਕਾਰ ਖੜਾ ਦਿਓ, ਉਹ ਵੀ ਪੁਰਾਣੀ ਲੱਗੂਗੀ।
ਮੈਂ 83 ਮਾਡਲ ਖੜਾਉਣਾ, ਇਹ ਕਿਹੜਾ ਮਾਡਲ ਹੈ?
ਸਾਡੇ ਖੜੀ ਆ ਆਪਣੇ ਕੋਲੇ,
ਇਹ 86 ਮਾਡਲ ਕਾਰ ਆ।
ਮੈਂ ਲਿਖਾਉਣਾ 83 ਮਾਡਲ।
ਜਾਪਾਨੀ ਵੀ ਖੜੀ ਆ ਆਪਣੇ ਕੋਲੇ ਵੀਰੇ।
ਚਲੋ ਇਹਦਾ ਰੇਟ ਭਰੋ ਯਾਰ, ਕੋਈ ਗੱਲ ਨਹੀਂ।
ਦੱਸੋ ਕਿੰਨਾ ਭਰ ਗਏ?
ਇਹ ਪਹਿਲਾਂ ਰੇਟ ਭਰ।
ਇਹ ਤਾਂ ਨਵੇਂ ਜਿਹੇ ਬੰਦੇ ਆ, ਸਾਨੂੰ ਪਤਾ ਨਹੀਂ।
ਤੁਸੀਂ ਰੇਟ ਨਾ ਭਰੋ, ਤੁਸੀਂ ਕਾਰ ਲਿਆਓ, ਅਸੀਂ ਤੁਹਾਨੂੰ ਪੈਸੇ ਹੀ ਦੇ ਦੇਣੇ, ਰੇਟ ਭਰਨ ਦੀ ਲੋੜ
ਹਾਂ ਬਸ ਬਸ ਬਸ, ਰੇਟ ਭਰਨ ਦੀ ਲੋੜ ਹੀ ਨਹੀਂ ਹੈਗੀ।
ਤੁਸੀਂ ਪੈਸੇ ਦੱਸੋ ਕਿੰਨੇ ਭਰ ਗਏ?
ਨਹੀਂ। ਰੇਟ ਭਰਨ ਦੀ ਲੋੜ ਨਹੀਂ,
ਦਿਖਾਓ ਕਾਰ ਦਿਖਾਓ, ਰੇਟ ਦੇ ਦੇਣਗੇ।
ਤੇ ਬਾਈ ਕਹਿੰਦਾ ਰੇਟ ਭਰਨ ਦੀ ਲੋੜ ਹੀ ਨਹੀਂ, ਕਹਿੰਦਾ ਵੀ ਲੈ ਲਓ।
ਪੇਮੈਂਟ ਲੈ ਲਓ ਨਾ ਸਾਡੇ ਤੋਂ ਤੁਸੀਂ ਕੈਸ਼।
ਠੀਕ ਹੈ,
ਉਹ ਬਾਈ ਕਹਿੰਦਾ 1.35 ਰੇਟ ਲਿਖਿਆ ਬਾਈ ਨੇ। ਬਾਈ ਕਹਿੰਦਾ ਆਪਾਂ ਲਾ ਕੇ ਰਿਸਪੌਂਸ ਚੈੱਕ ਕਰਦੇ ਆ ਇੱਕ ਵਾਰੀ, ਲੈ ਕੇ ਚੱਲਦੇ ਆ।
ਹੋਰ ਵੀ ਘਟਾ ਦਾਂਗੇ ਇਹਦੇ ਚੋਂ। ਠੀਕ ਹੈ, ਬਸ ਠੀਕ ਹੈ।
ਨੈਗੋਸੀਏਸ਼ਨ ਲਿਖ ਲਿਓ।
ਚਲੋ,
ਗਰੰਟੀ ਵੀ ਦੇਵਾਂਗੇ ਨਾਲ,
ਇੰਜਨ ਗੇਅਰ ਦੀ ਫੁੱਲ ਗਾਰੰਟੀ ਰਿਟਰਨ ਚ।
ਫੁੱਲ ਗਰੰਟੀ ਦੇਵਾਂ, ਪੂਰੀ ਫੁੱਲ।
ਠੀਕ ਹੈ, ਚਲੋ ਚੈੱਕ ਕਰਦੇ ਆ।
ਕੋਈ ਹੈਰਾਨ ਨਹੀਂ।
ਹਨਾ, ਵੀ ਜੇ ਗੱਡੀ ਇਹ ਚਾਹੀਦੀ ਹੈ।
ਜੇ ਤੁਹਾਡੇ ਕੋਈ ਵੀਡੀਓ ਦੇਖੀ ਜਾਂਦਾ ਮਿੱਤਰੋ ਤਾਂ ਇੱਧਰ ਦੇਖ ਲਿਓ ਫਿਰ।
ਹਾਂ,
ਲਾਈਡੀ ਘੈਂਟ ਗੱਡੀ ਹੈ ਯਾਰ ਪ੍ਰਗਟ। ਇੱਥੇ ਲਾ ਦਈਏ,
ਲਾ ਦਿਓ,
ਬਾਕੀ ਕਾਹਦੇ ਨਾਲ ਇੱਥੇ ਖੜਾ ਸੀ ਖੜ ਜੂ ਵਿੱਚ।
ਆਹੀਂ ਲਾ ਦਿਓ ਬਸ।
ਮਿੱਤਰੋ, ਤੁਸੀਂ ਦੇਖ ਸਕਦੇ ਹੋ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਅੱਜ ਦੇ ਇਸ ਮੇਲੇ ਦੇ ਵਿੱਚ ਪਹੁੰਚੀਆਂ ਹੋਈਆਂ ਨੇ ਜੀ, ਜਿਵੇਂ ਕਿ ਸਕਾਰਪੀਓ ਹੋ ਗਈ, ਮਰੂਤੀ ਗੱਡੀ ਹੋ ਗਈ ਤੇ ਪੋਲੋ ਹੋ ਗਈ, ਨਵੀਆਂ Thar ਹੋ ਗਈਆਂ, ਉਹ ਗੱਡੀਆਂ ਵੀ ਪਹੁੰਚੀਆਂ ਹੋਈਆਂ ਨੇ।
ਹਰੇਕ ਗੱਡੀ ਹੈਗੀ ਹੈ ਬਾਈ, ਦੂਰੋਂ ਦੂਰੋਂ ਲੋਕ ਆਏ ਪਹੁੰਚੇ ਹੋਏ ਨੇ ਗੱਡੀਆਂ ਨਾਲ।
ਬਾਕੀ ਵੀਰੇ, ਤੁਹਾਨੂੰ ਕਿਵੇਂ ਲੱਗਿਆ ਅੱਜ ਐਕਸਪੀਰੀਅੰਸ ਇੱਥੋਂ ਦਾ?
ਬਹੁਤ ਵਧੀਆ ਲੱਗਿਆ ਵੀਰੇ, ਇਹ ਬਹੁਤ ਵਧੀਆ ਇਨੀਸ਼ੀਏਟਿਵ ਲਿਆ ਹੋਇਆ Bathinda ਵਾਸੀਆਂ ਵਾਸਤੇ ਜਾਂ ਨੇੜੇ ਦੇ ਲੋਕਾਂ ਵਾਸਤੇ ਵੀ, ਜਿਹੜੇ ਲੋਕ ਗੁੜਗਾਉਂ, ਨੋਇਡਾ, ਦਿੱਲੀ ਜਾਂਦੇ ਹੁੰਦੇ ਸੀ ਗੱਡੀਆਂ ਲੈਣ ਵਾਸਤੇ, ਬਾਈ ਉਹ ਇੱਥੋਂ ਵੀ ਗੱਡੀਆਂ ਲੈ ਸਕਦੇ ਨੇ ਤੇ ਬਾਈਆਂ ਦੀ ਬਹੁਤ ਬੱਚਤ ਹੋ ਜੂ ਪੈਸੇ ਦੀ, ਹੈ ਨਾ, ਕਿਉਂਕਿ ਇੱਕ ਤਾਂ ਉੱਥੇ ਖੱਜਲ ਖਵਾਰੀ ਬਾਹਲੀ ਹੁੰਦੀ ਹੈ, ਪਲੱਸ ਜਿਹੜੇ ਲੋਕਲ ਡੀਲਰਸ ਹੈਗੇ ਨੇ ਉਹਨਾਂ ਦਾ ਵੀ ਇਹ ਚੀਜ਼ ਦਾ ਬੈਨੀਫਿਟ ਹੈ ਵੀ ਉਹਨਾਂ ਦਾ ਰੋਜ਼ਗਾਰ ਸਹੀ ਚੱਲਦਾ ਰਹੂਗਾ।
ਹਾਂਜੀ ਹਾਂਜੀ।
ਮਤਲਬ ਕਿ ਸਾਰਿਆਂ ਦਾ ਹੀ ਫਾਇਦਾ ਯਾਰ, ਕੁੱਲ ਮਿਲਾ ਕੇ ਬਹੁਤ ਵਧੀਆ ਇਨੀਸ਼ੀਏਟਿਵ ਹੈ। ਬਾਕੀ ਸਪੇਸ ਬਹੁਤ ਖੁੱਲ੍ਹੀ ਇੱਥੇ ਗੱਡੀਆਂ ਖੜ੍ਹੀਆਂ ਕਰਨ ਵਾਸਤੇ। ਸਭ ਤੋਂ ਵੱਡੀ ਗੱਲ, ਜੇ ਤੁਸੀਂ ਆਪਣੀ ਪਰਸਨਲ ਗੱਡੀ ਵੀ ਲਿਆ ਸਕਦੇ ਹੋ ਇੱਥੇ।
ਬਾਕੀ ਪ੍ਰਗਟ, ਇਹ ਗੱਲ ਵੀ ਇਹ ਲਗਜ਼ਰੀ ਗੱਡੀਆਂ ਪਹੁੰਚੀਆਂ ਹੋਈਆਂ ਨੇ,
ਲਗਜ਼ਰੀ ਗੱਡੀਆਂ ਹੈਗੀਆਂ ਵੀਰੇ, ਜਿਵੇਂ ਕਿ ਤੁਸੀਂ BMW ਦੇਖ ਸਕਦੇ ਹੋ ਇੱਥੇ।
ਜੇ ਕਿਸੇ ਨੇ ਬਿਜ਼ਨਸ ਸਟਾਰਟ ਕਰਨਾ ਹੋਵੇ ਆਪਣੇ, ਮਤਲਬ ਆਡੀ ਲੈਣੀ ਹੋਵੇ, ਹਨਾ, ਤੇ ਜਿਵੇਂ ਜੀਪ ਵੀ ਖੜੀ ਆ ਬਾਈ ਇੱਥੇ।
ਹਾਂ, Audi ਵੀ ਖੜੀਆਂ ਨੇ। ਹਾਂਜੀ ਹਾਂਜੀ ਹਾਂਜੀ,
ਤੇ ਤੁਹਾਨੂੰ ਕੀ ਲੱਗਦਾ ਵੀ ਕਿੰਨੇ ਕੁ ਲੋਕ ਜਿਹੜੇ ਅੱਜ ਦੇ ਮੇਲੇ ਵਿੱਚ ਪਹੁੰਚੇ ਆ ਬਾਈ?
ਬਹੁਤ ਪੁਰਾਣੀ ਜੀਪ ਖੜੀ ਹੋਈ ਹੈ। ਕਾਫੀ ਭੀੜ ਆ, ਮੇਲਾ ਵੀ ਹੋਰ ਵੀ ਭਰ ਰਿਹਾ ਮੇਲਾ, ਦੂਰੋਂ ਦੂਰੋਂ ਲੋਕ ਹਜੇ ਪਹੁੰਚ ਰਹੇ ਨੇ, ਕਿਉਂਕਿ ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ, ਜਿਵੇਂ ਜਿਵੇਂ ਪਤਾ ਲੱਗ ਰਿਹਾ ਲੋਕ ਉਵੇਂ ਪਹੁੰਚ ਰਹੇ ਨੇ। ਬਾਕੀ ਬਾਈ ਇਹ ਮੰਡੀ ਹਰ ਵੀਕ ਲੱਗਿਆ ਕਰੂਗੀ। ਦੇਖੋ ਇੱਧਰ ਗੱਡੀਆਂ ਸਾਰੀਆਂ ਚੈੱਕ ਵੀ ਹੋ ਰਹੀਆਂ ਨੇ, ਜਿਹੜੇ ਜਿਹੜੇ ਬਾਈ ਗੱਡੀ ਨਾਲ ਪਹੁੰਚੇ ਹੋਏ ਨੇ। ਆਹ ਦੇਖੋ, ਸਾਰੀਆਂ ਗੱਡੀਆਂ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ ਇੱਥੇ, ਤੇ ਗੱਡੀਆਂ ਲੋਨ ਵਗੈਰਾ ਅਵੇਲੇਬਲ ਆ, ਤੁਹਾਡਾ ਔਨ ਸਾਈਟ ਲੋਨ ਹੋ ਜਾਏਗਾ ਕਿਸੇ ਵੀ ਤਰੀਕੇ ਦੀ ਕੋਈ ਵੀ ਗੱਡੀ ਹੈ।
ਵੀ ਕਹਿ ਸਕਦੇ ਹਾਂ ਜੀ ਇੱਥੇ ਜਿੰਨੀਆਂ ਵੀ ਫਾਈਨਾਂਸ ਵਾਲੀਆਂ ਕੰਪਨੀਆਂ ਉਹ ਵੀ ਪਹੁੰਚੀਆਂ ਹੋਈਆਂ ਨੇ, ਵੀ ਤੁਸੀਂ ਗੱਡੀ ਨਾਲ ਦੀ ਨਾਲ ਲੈ ਕੇ ਨਾਲ ਦੀ ਨਾਲ ਗੱਡੀ ਦਾ ਲੋਨ ਵੀ ਕਰਾ ਸਕਦੇ ਹੋ, ਹਨਾ।
ਹਾਂਜੀ, ਫਾਈਨਾਂਸ ਦੀ ਸਾਰੀਆਂ ਕੰਪਨੀ ਹੈਗੀਆਂ ਜੀ, ਔਨ ਸਾਈਟ ਲੋਨ ਅਵੇਲੇਬਲ ਹੈ। ਹਾਂਜੀ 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 ਹਾਂਜੀ।
ਇੱਕ ਗੱਲ ਹੋਰ ਵੀ ਵੀਰੇ, ਜਿਵੇਂ ਅੱਜ ਤਾਂ ਇਹ ਪਹਿਲਾ ਦਿਨ
ਵਾਲੀ ਬਾਈ ਜੀ, ਕਿਹੜੀ ਗੱਡੀ ਲੈਣ ਆਏ ਹੋ ਤੁਸੀਂ? ਔਰ ਕਿਹੜੀ ਗੱਡੀ ਦੇਖ ਰਹੇ ਹੋ, ਕਿਵੇਂ ਦੀ ਗੱਡੀ ਲੱਭ ਰਹੇ ਹੋ? ਵਰਨਾ ਗੱਡੀ ਲੱਭ ਰਹੇ ਹੋ, ਠੀਕ ਹੈ ਠੀਕ ਹੈ।
ਵਰਨਾ ਗੱਡੀ ਲੈਣੀ, ਕੀ ਲੱਗਦਾ, ਦੇਖੀ ਫਿਰ?
ਤੁਹਾਨੂੰ ਕਿਵੇਂ ਆਨਲਾਈਨ ਲੱਗਿਆ ਪਤਾ ਮੰਡੀ ਬਾਰੇ ਕਿ ਮਤਲਬ ਮੈਸੇਜ ਮੂਸੇਜ ਥਰੂ ਲੱਗਿਆ ਪਤਾ? ਤੇ ਕਿਵੇਂ ਲੱਗਿਆ ਬਾਈ ਤੁਹਾਨੂੰ ਮੰਡੀ ਜੀ? ਹਜੇ ਤੁਹਾਨੂੰ ਮਿਲੀ ਕੋਈ ਗੱਡੀ, ਤੁਹਾਨੂੰ ਲੱਗ ਰਹੀ ਹੈ?
ਨਹੀਂ, ਨਹੀਂ ਮਿਲੀ ਹਜੇ।
ਹਜੇ ਮਿਲੀ ਨਹੀਂ ਗੀ, ਰੇਟ ਥੋੜਾ ਵੱਧ ਲੱਗ ਰਿਹਾ।
ਰੇਟ ਥੋੜਾ ਜਿਹਾ ਵੱਧ ਲੱਗ
ਠੀਕ ਹੈ ਜੀ। ਤੁਹਾਡਾ ਕੀ ਮਤਲਬ ਤੁਹਾਡਾ ਕੀ ਸੋਚਣਾ ਵੀ ਜਿਵੇਂ ਆਪਾਂ ਦਿੱਲੀ ਗੁੜਗਾਉਂ ਜਾਇਆ ਕਰਦੇ ਸੀ ਪਹਿਲਾਂ ਗੱਡੀਆਂ ਲੈਣ 'ਚ, ਤੇ ਹੁਣ ਇੱਥੇ ਫੈਸਿਲਿਟੀ ਹੌਲੀ ਹੌਲੀ ਸ਼ੁਰੂ ਹੋ ਰਹੀ, ਚਲੋ ਹਨਾ, ਜਿਵੇਂ ਜਿਵੇਂ ਟਾਈਮ ਬੀਤਦਾ ਜਾ ਰਿਹਾ ਹੈਗਾ ਉਵੇਂ ਉਵੇਂ ਗੱਡੀਆਂ ਹੋਰ ਵੀ ਆ ਰਹੀਆਂ ਨੇ, ਤੇ ਸਹੀ ਹੈ ਜੀ ਤਰੀਕਾ?
ਉਹ ਤਾਂ ਸਹੀ ਸੀ ਵੀ ਨੇੜੇ ਸੀਗਾ, ਜੇ ਰੇਟ ਸਹੀ ਮਿਲੂ ਤਾਂ ਫੇਰ
ਠੀਕ ਹੈ ਠੀਕ ਹੈ। ਬਾਕੀ ਤੁਸੀਂ ਦੇਖ ਰਹੇ ਹੋ ਹਨਾ, ਹੋ ਸਕਦਾ ਤੁਹਾਨੂੰ ਮਿਲ ਜੇ।
ਹਾਂ, ਹੋ ਸਕਦਾ ਵੀ ਨਹੀਂ ਕੋਈ ਸੌਦਾ ਹੋਇਆ।
ਚਲੋ ਠੀਕ ਹੈ ਠੀਕ ਹੈ ਬਾਈ। ਲਓ ਜੀ, ਇੱਥੇ ਵੀ ਬਾਈ ਗੱਡੀ ਚੈੱਕ ਕਰ ਰਹੇ ਨੇ। ਕਿਹੜੀ ਗੱਡੀ ਹੈ ਬਾਈ ਇਹ?
ਬਾਈ ਜੀ, ਇਹ ਗੱਡੀ ਹੈ ਇਟੋਸ, ਜਿਹੜੀ ਕਿ Punjab ਦੇ ਵਿੱਚ ਤੁਹਾਨੂੰ ਵਧੀਆ ਗੱਡੀ ਬਹੁਤ ਘੱਟ ਮਿਲਣੀ।
ਅਟਿਓਸ ਗੱਡੀ ਹੈ, ਬਹੁਤ ਵਧੀਆ ਗੱਡੀ ਹੈ ਨਾ ਅਟਿਓਸ, ਡੀਜ਼ਲ ਹੈਗੀ ਹੈ, ਫਸਟ ਓਨਰ ਹੈਗੀ ਹੈ।
ਉਹ ਕੋਕਾ ਪੀਸ ਇੰਜਨ ਬਾਈਆਂ ਨੇ ਬਣਾਇਆ ਹੋਇਆ।
ਬਹੁਤ ਸਫਾਈ ਹੈ ਨਾ ਗੱਡੀ ਦੀ, 15 ਮਾਡਲ ਹੈ ਨਾ,
ਮੇਨ ਗੱਲ ਤਾਂ ਹੁੰਦਾ ਵੀ ਪਹਿਲਾਂ ਹੀ ਆ, ਫਸਟ ਓਨਰ ਹੈ।
ਫਸਟ ਓਨਰ ਬਹੁਤ ਵੱਡੀ ਗੱਲ ਹੈ।
ਹਾਂ,
ਠੀਕ ਹੈ ਠੀਕ ਹੈ ਠੀਕ ਹੈ।
ਬਾਕੀ ਤੁਹਾਨੂੰ ਪਤਾ ਇਟੋਸ ਦਾ ਤਾਂ ਥੋੜੀ ਕੋਕਾ ਹੀ ਹੁੰਦੀ ਹੈ ਗੱਡੀ।
ਅੰਦਰੋਂ ਚੈੱਕ ਕਰਿਓ ਕਿਵੇਂ ਲੱਗਦੀ ਹੈ ਅਟਿਓਸ ਗੱਡੀ।
ਬਹੁਤ ਸਾਫ਼ ਗੱਡੀ ਹੈ ਨਾ?
ਵਧੀਆ ਪਈ ਹੈ ਗੱਡੀ, ਸਾਫ਼ ਹੈ ਵੀਰੇ।
ਠੀਕ ਹੈ, ਠੀਕ ਹੈ। ਤੋ ਬਾਈ, ਜਿਵੇਂ ਜਿਵੇਂ ਟਾਈਮ ਬੀਤਦਾ ਜਾ ਰਿਹਾ, ਇਹ ਮੇਲਾ ਭਰਦਾ ਜਾ ਰਿਹਾ। ਇਸ ਟਾਈਮ ਟਾਈਮ ਹੋ ਚੁੱਕਿਆ ਲਗਭਗ 2 ਵੱਜ ਚੁੱਕੇ ਨੇ ਤੇ ਬਹੁਤ ਭੀੜ ਹੋ ਰੱਖੀ ਹੈ ਮੇਲੇ 'ਚ। ਚਾਰੇ ਪਾਸੇ ਗੱਡੀਆਂ ਹੀ ਗੱਡੀਆਂ ਤੁਹਾਨੂੰ ਦਿਖਣਗੀਆਂ। ਦੇਖੋ, ਕਾਫੀ ਗੱਡੀਆਂ ਪਹੁੰਚ ਰਹੀਆਂ ਨੇ ਦੂਰੋਂ ਦੂਰੋਂ, Bolero, Thar, Honda City. ਜਿਹੜਾ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ।
ਬਹੁਤ ਹੀ ਸੋਹਣੀ ਕੁਆਲਿਟੀ ਹੈ।
ਜਦੋਂ ਆਪਾਂ ਮੇਲੇ 'ਚ ਪਹੁੰਚੇ ਸੀਗੇ ਮਾਰਨਿੰਗ, ਉਦੋਂ ਮਤਲਬ ਇੰਨੀ ਭੀੜ ਹੈ ਨਹੀਂ ਸੀ ਜਿੰਨੀ ਭੀੜ ਇਸ ਟਾਈਮ ਤੇ ਹੋ ਚੁੱਕੀ ਹੈ, ਕਿਉਂਕਿ ਦੂਰੋਂ ਦੂਰੋਂ ਲੋਕ ਪਹੁੰਚ ਰਹੇ ਨੇ ਇੱਥੇ।
ਆਪ ਆਏ ਨੇ, ਉਵੇਂ ਦੇਈ ਜਾਂਦੇ ਆ।
2012 ਫਸਟ ਓਨਰ ਵੀਰੇ,
ਆਹ ਦੇਖੋ ਗੱਡੀ, ਦਿੱਲੀ ਨੰਬਰ, 2012 ਮਾਡਲ, ਫਸਟ ਓਨਰ।
Tyre ਵੀ ਨਾਲ ਦੇ ਆ।
ਪੂਰੇ ਮੇਲੇ 'ਚ।
ਇੱਕੋ ਗੱਡੀ ਹੈ ਇਸ ਟਾਈਮ ਤੇ ਜਿਹੜੀ ਆਪਾਂ ਨੂੰ ਮਿਲੀ ਆ। ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ 295 ਵੀਰੇ।
295। ਵੀਰੇ, ਆਪਣਾ ਨੰਬਰ ਤੇ ਐਡਰੈਸ ਬੋਲ ਦਿਓ ਜੀ।
85 285 49 249, ਗਿੱਦੜਬਾਹਾ ਸ਼ਹਿਰ ਹੈ ਵੀਰੇ।
ਗਿੱਦੜਬਾਹਾ ਸ਼ਹਿਰ ਹੈ। ਕੀ ਨਾਮ ਆ ਆਪਣਾ ਜੀ ਦਾ ਏਜੰਸੀ ਦਾ?
ਫਤਿਹ ਵੀਰੇ। ਇਹ ਅੰਬੈਸਡਰ ਹੈ ਵੀਰੇ, ਕੰਪਨੀ ਫਿਟਡ CNG ਵੀਰੇ, ਬਾਹਰੋਂ ਨਹੀਂ ਲਵਾਈ।
ਠੀਕ ਹੈ, ਠੀਕ ਹੈ। ਅੱਛਾ, ਤੂੰ ਪਰਸਨਲ ਗੱਡੀ ਲੈ ਕੇ ਆਏ ਹੋ ਆਪਣੀ ਇਹ?
ਹਾਂਜੀ, ਇੱਕ ਉਹ ਜਾਪਾਨੀ ਮਰੂਤੀ ਆਪਣੇ ਕੋਲ ਵੀਰੇ,
ਠੀਕ ਹੈ। ਜਾਪਾਨੀ ਮਰੂਤੀ ਸਹੀ ਹੈ। ਕਿਹੜੀ ਹੈ ਦੇਖੀਏ ਜਾਪਾਨੀ ਮਰੂਤੀ?
ਆਹ ਰਹੀ ਵੀਰੇ, 33 ਤੱਕ ਪਾਸਿੰਗ ਹੈ ਜੀ ਵੀਰੇ,
ਉਹ ਵੀਰੇ, ਜਾਪਾਨੀ ਮਰੂਤੀ PV 60E,
Gidderbaha ਦਾ ਹੀ ਨੰਬਰ ਆ।
33 ਤੱਕ ਪਾਸਿੰਗ ਹੈ।
ਇੰਸ਼ੋਰੈਂਸ ਪੋਲਿਊਸ਼ਨ ਸਾਰਾ ਕੁਝ ਵੈਲਿਡ ਆ, 33 ਤੱਕ ਪਾਸਿੰਗ ਹੈ।
ਠੀਕ ਹੈ। 225 ਡਿਮਾਂਡ ਹੈ ਇਹਦੀ।
ਹਾਂਜੀ, 225 ਡਿਮਾਂਡ, ਨੰਬਰ 85 ਤੋਂ 85 49 ਤੋਂ 49।
ਕਿਵੇਂ ਲੱਗੀ ਜੀ ਗੱਡੀ ਤੁਹਾਨੂੰ? ਦੇਖੋ, ਪੁਰਾਣੇ ਟਾਈਮ ਦੀ ਗੱਡੀ ਹੈ ਜੀ ਇਹ, 84 ਮਾਡਲ।
ਸਾਰੇ ਮੇਲੇ 'ਚ ਇੱਕ ਹੀ ਹੈ। ਬਾਰੀ ਖੋਲ ਕੇ ਦਿਖਾਉਣੀ ਹੈ ਦਿਖਾ ਦਿਓ।
ਆਪਣੇ ਕੋਲ ਵੀ ਹੈਗੀ ਹੈ, 86 ਮਾਡਲ ਹੈ
ਠੀਕ ਹੈ।
ਇਹ। ਸ਼ਾਇਦ ਮੈਨੂੰ ਕਾਫੀ YouTube ਤੇ ਵੀ ਗੱਡੀ ਆਈ ਹੋਈ ਹੈ ਸ਼ਾਇਦ ਇਹ, ਮੈਨੂੰ ਲੱਗਦਾ। ਇਹ ਨਹੀਂ ਆਈ ਹੋਈ, ਇਹਦੇ ਨਾਲ ਦੀ ਆਈ ਹੋਈ ਫਿਰ। ਇੱਕ ਆਪਣੇ ਅੱਗੇ ਬਹੁਤ ਯੂਨੀਕ ਗੱਡੀ ਖੜੀ ਹੈ। ਇਹ ਹੈਗੀ ਹੈ ਮਹਿੰਦਰਾ ਦੀ BE6, ਜਿਹੜਾ ਕਿ ਇੱਕ EV vehicle ਹੈ, ਯਾਨੀ ਕਿ ਇਲੈਕਟ੍ਰਿਕ ਵਹੀਕਲ। ਇੱਕ ਵਾਰ ਆਪਾਂ ਤੁਹਾਨੂੰ ਗੱਡੀ ਦਾ ਬਾਹਰੋਂ ਐਕਸਟੀਰੀਅਰ ਚੈੱਕ ਕਰਵਾ ਦਿੰਦੇ ਹਾਂ ਸਾਰਾ। ਬਹੁਤ ਹੀ ਯੂਨੀਕ ਸਪੋਰਟੀ ਲੁੱਕ ਦੇ ਵਿੱਚ ਗੱਡੀ ਹੈ ਇਹ ਸਾਰੀ। ਜਿਵੇਂ ਤੁਹਾਨੂੰ ਪਤਾ ਕਿ EV ਦਾ ਟ੍ਰੈਂਡ ਆ ਰਿਹਾ ਹੈ ਇੰਡੀਆ ਦੇ ਵਿੱਚ।
ਪਿੱਛੇ ਪਲਾਂਟ ਦੇ ਵਿੱਚੋਂ।
ਹੂੰ ਹੂੰ
ਹਾਂਜੀ,
ਗੱਡੀ ਦੇ ਆਪਾਂ ਇੰਟੀਰੀਅਰ ਦੀ ਗੱਲ ਕਰੀਏ, ਦੇਖੋ ਤੁਸੀਂ ਇੰਟੀਰੀਅਰ ਗੱਡੀ ਦਾ ਚੈੱਕ ਕਰੋ।
ਹੂੰ ਹੂੰ
ਵਾਇਰਲੈਸ ਚਾਰਜਰ ਦੋ ਨੇ, ਫਰੰਟ ਤੇ ਵਾਇਰਲੈਸ ਆ ਗਿਆ,
ਬਹੁਤ ਹੀ ਲੌਂਗ
ਹੂੰ
ਦੋ ਨੇ ਕਿ ਤੇ 65 ਵਾਟ ਦੀ ਸੀਟਾਂ ਦੇ ਵਿੱਚ ਚਾਰਜਰ ਆ ਗਿਆ।
ਸਕਰੀਨ ਹੈ ਸਾਹਮਣੇ ਇਹਦੇ।
ਹੂੰ।
ਠੀਕ ਹੈ ਜੀ।
ਉਹ ਆਪਾਂ ਨੂੰ
ਹਾਂਜੀ, ਇਹ ਸੀਗੀ ਅੱਜ ਦੀ ਆਪਣੀ Bathinda ਦੇ ਕਾਰ ਬਾਜ਼ਾਰ ਦੀ ਵੀਡੀਓ। ਇਹ ਕਾਰ ਬਾਜ਼ਾਰ ਦਾ ਅੱਜ ਫਸਟ ਡੇ ਸੀਗਾ। ਇਹ ਕਾਰ ਬਾਜ਼ਾਰ ਹਰ ਵੀਕ ਲੱਗਿਆ ਕਰੂਗਾ ਸੰਡੇ ਨੂੰ। ਤੇ ਜੋ ਐਡਰੈਸ ਹੈ ਇਹਨਾਂ ਦਾ ਕਾਰ ਬਾਜ਼ਾਰ ਦਾ, ਉਹ ਹੈ ਜੀ ਮਲੋਟ ਰੋਡ ਤੇ ਰਾਇਲ ਬਿਜ਼ਨਸ ਪਾਰਕ ਸਾਹਮਣੇ ਅਲਮੋਹਾ ਗਾਰਡਨਸ। ਤੇ ਬਹੁਤ ਵਧੀਆ ਉਪਰਾਲਾ ਇਹ, ਬਹੁਤ ਵਧੀਆ ਇਨੀਸ਼ੀਏਟਿਵ ਲਿਆ ਹੋਇਆ। ਇੱਥੋਂ ਦੇ ਲੋਕਲ ਏਰੀਏ ਦੇ ਲੋਕ ਨੇ ਜਿਹੜੇ, ਉਹ ਵੀ ਇੱਥੇ ਪਹੁੰਚਦੇ ਨੇ ਤੇ ਦੂਰੋਂ ਦੂਰੋਂ ਦੇ ਲੋਕ ਨੇ ਜਿਹੜੇ, ਉਹ ਵੀ ਇੱਥੇ ਆ ਰਹੇ ਨੇ। ਜਿਵੇਂ ਕਿ ਤੁਹਾਨੂੰ ਅਸੀਂ ਵੀਡੀਓ 'ਚ ਦਿਖਾਇਆ ਵੀ ਹਰਿਆਣਾ ਸਾਈਡ ਦੇ ਵੀ ਬਹੁਤ ਆਪਣੇ ਵੀਰ ਭਰਾ ਗੱਡੀਆਂ ਲੈਣ ਵਾਸਤੇ ਪਹੁੰਚੇ ਹੋਏ ਨੇ। ਤਾਂ ਆਪਾਂ ਐਂਡ ਤੇ ਹੀ ਕਹਿਣਾ ਚਾਹਾਂਗੇ ਵੀ ਵੱਧ ਤੋਂ ਵੱਧ ਲੋਕ ਇੱਥੇ ਆਓ, ਵੱਧ ਤੋਂ ਵੱਧ ਵੱਧ ਚੜ੍ਹ ਕੇ ਪਾਰਟੀਸਪੇਟ ਕਰੋ ਇਹਦੇ ਵਿੱਚ। ਤੇ ਅੱਜ ਦੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।